ਤੇ ਕੁਛ ਨਾ ਕੁਛ ਆਫਰਸ ਤਾਂ ਦਿੰਦਾ ਹੀ ਹੈ।
ਜੀ।
ਔਰ ਕਰੋਕਰੀ ਤੇ ਵੀ ਅਸੀਂ ਪਿੱਛੇ ਨਹੀਂ ਹਟਾਂਗੇ।
ਜੀ।
ਤੁਸੀਂ ਦੇਖੋ ਕਿ ਬ੍ਰਾਂਡਡ ਕਰੋਕਰੀ ਦੇ ਵੀ ਅਸੀਂ ਫਲੈਟ ਵੀਹ ਪਰਸੈਂਟ ਕੈਸ਼ ਡਿਸਕਾਊਂਟ ਤੁਹਾਨੂੰ ਦਵਾਂਗੇ। ਔਰ ਮੈਂ ਤੁਹਾਡੇ ਲਈ ਮੈਮ ਵੀਹ ਪਰਸੈਂਟ ਫਲੈਟ ਅੱਜ ਤੋਂ ਲੈ ਕੇ ਦੀਵਾਲੀ ਤੱਕ ਫਲਾਵਰਸ ਦੇ ਉੱਤੇ ਵੀਹ ਪਰਸੈਂਟ ਫਲੈਟ ਆਫ ਦਵਾਂਗਾ, ਉਹ ਵੀ ਕੈਸ਼ ਜੀ ਮੈਮ, ਵੀਹ ਪਰਸੈਂਟ।
ਦੀਵਾਲੀ ਤੱਕ। ਵੀਹ ਪਰਸੈਂਟ, ਵੀਹ ਪਰਸੈਂਟ। Public support news channel ਤੋਂ ਮੈਂ ਤੁਹਾਡੀ ਹੋਸਟ ਐਂਡ ਦੋਸਤ ਪੂਜਾ। ਅੱਜ ਅਸੀਂ ਪਹੁੰਚ ਗਏ ਹਾਂ ਜ਼ਿਲ੍ਹਾ ਹੁਸ਼ਿਆਰਪੁਰ ਦੇ ਸ਼ਹਿਰ ਦਸੂਹਾ ਦੇ Mahajan gift centre ਦੇ ਵਿੱਚ, ਜੋ ਕਿ Vijay City Centre Mall, Vijay Market, Dasuya ਵਿਖੇ ਸਥਿਤ ਹੈ। ਸੋ ਦੋਸਤੋ, ਜਿਵੇਂ ਕਿ ਤੁਸੀਂ ਜਾਣਦੇ ਹੋ ਕਿ ਵਿਆਹਾਂ ਸ਼ਾਦੀਆਂ ਦਾ ਸੀਜ਼ਨ ਸਟਾਰਟ ਹੋ ਚੁੱਕਿਆ ਹੈ ਤੇ ਕਰਵਾਚੌਥ ਵੀ ਆ ਰਿਹਾ ਹੈ, ਤੇ ਇਸ ਦੇ ਰਿਗਾਰਡਿੰਗ Mahajan gift centre ਦੇ ਵਿੱਚ ਨਿਊ ਕਲੈਕਸ਼ਨ ਤੇ ਵੱਡੇ ਆਫਰ ਲਗਾ ਦਿੱਤੇ ਗਏ ਨੇ। ਉਹ ਵੱਡੇ ਆਫਰ ਕੀ ਨੇ, ਆਓ ਅਸੀਂ ਜਾਣਦੇ ਹਾਂ। ਸਰ, ਤੁਸੀਂ ਹਰ ਤਿਉਹਾਰ ਤੇ ਆਪਣੇ ਕਸਟਮਰਸ ਦੇ ਲਈ ਕੁਝ ਨਾ ਕੁਝ ਨਿਊ ਆਫਰਸ ਲੈ ਕੇ ਆਉਂਦੇ ਹੋ, ਤੇ ਇਸ ਵਾਰ ਵਿਆਹ ਸ਼ਾਦੀਆਂ ਦਾ ਸੀਜ਼ਨ ਵੀ ਸਟਾਰਟ ਹੋ ਚੁੱਕਿਆ ਤੇ ਕਰਵਾਚੌਥ ਵੀ ਆ ਰਿਹਾ ਹੈ, ਤੇ ਕੀ ਨਿਊ ਆਫਰ ਤੁਸੀਂ ਲੈ ਕੇ ਆਏ ਹੋ?
ਜੀ, ਹਾਂਜੀ, ਜਿੱਦਾਂ ਤੁਸੀਂ ਅਸੀਂ ਪਹਿਲਾਂ ਵੀ ਹਰ ਤਿਉਹਾਰ ਤੇ ਕੁਝ ਨਾ ਕੁਝ offer's ਦਿੰਦੇ ਹਾਂ ਆਪਣੇ ਸਾਰੇ ਆਪਣੇ ਮਾਨਯੋਗ ਕਸਟਮਰਸ ਨੂੰ, ਔਰ ਇਸ ਸਾਲ ਵੀ ਕਰਵਾ ਚੌਥ ਦੇ ਇਸ ਮੌਕੇ ਤੇ ਖਾਸ ਕਰਕੇ ਅਸੀਂ ਇਸ ਫੇਸਿਸ ਕੈਨੇਡਾ ਦਾ ਬ੍ਰਾਂਡ ਦੇ ਉੱਤੇ ਵੀਹ ਪਰਸੈਂਟ ਫਲੈਟ ਆਫਰ ਦੇ ਰਹੇ ਹਾਂ।
ਜੀ। ਵੀਹ ਪਰਸੈਂਟ ਸੱਚੀ?
ਜੀ ਬਿਲਕੁਲ ਮੈਮ, ਔਰ ਉਹ ਵੀ ਇਨ ਕੈਸ਼, ਔਰ ਜਿੰਨਾ ਵੀ ਉਹਨਾਂ ਦਾ ਬਿੱਲ ਬਣੇਗਾ ਅਸੀਂ ਉਹਦੇ ਚੋਂ ਵੀਹ ਪਰਸੈਂਟ ਫਲੈਟ ਆਫ ਕਰ ਦਵਾਂਗੇ।
ਇਨ ਕੈਸ਼
ਔਰ ਇਸ ਤੋਂ ਇਲਾਵਾ ਔਰ ਜਿਹੜੇ ਵੀ ਇਹ ਪ੍ਰੋਡਕਟ ਅਸੀਂ ਆਪਣੇ ਕਸਟਮਰਸ ਨੂੰ ਦਵਾਂਗੇ, ਉਹਨਾਂ ਦੀ ਸਕਿਨ ਅਕੋਰਡਿੰਗ, ਉਹਨਾਂ ਦੀ ਕਲਰ ਰੇਂਜ ਜਿੱਡੀ ਵੀ ਹੈ ਉਹਨਾਂ ਦੀ ਸਕਿਨ ਅਕੋਰਡਿੰਗ, ਉਹ ਵੀ ਡਿਸਕਾਊਂਟ ਤੋਂ ਇਲਾਵਾ ਉਹ ਸਾਡੇ ਐਕਸਪਰਟਸ ਰਾਹੀਂ ਉਹਨਾਂ ਨੂੰ ਤੁਸੀਂ ਕਹਿ ਸਕਦੇ ਹੋ ਕਿ ਉਹਨਾਂ ਦੀ ਬਿਲਕੁਲ ਜੋ ਉਹਨਾਂ ਨੂੰ ਨੀਡ ਹੈ ਉਹੀ ਚੀਜ਼ ਦਿੱਤੀ ਜਾਏਗੀ।
ਜੀ,
ਔਰ ਉਹ ਵੀ ਜੀ ਜੀ
ਯਾਨੀ ਯਾਨੀ ਕਿ ਤੁਸੀਂ ਵੀਹ ਪਰਸੈਂਟ ਆਫ ਵੀ ਦੇ ਰਹੇ ਹੋ ਤੇ ਕਸਟਮਰ ਦੀ ਸਕਿਨ ਦੇ ਅਕੋਰਡਿੰਗ ਤੁਸੀਂ ਉਹਨਾਂ ਨੂੰ ਪ੍ਰੋਡਕਟ ਵੀ ਦੇ ਰਹੇ ਹੋ।
ਜੀ ਜੀ ਜੀ। ਔਰ ਹਾਂ, ਮਤਲਬ ਉਹ ਇਸ ਕਰਕੇ ਕਿ ਮੈਮ ਕਿ ਉਹਨਾਂ ਦਾ ਜਿਹੜਾ ਤਾਂ ਪੈਸਾ ਉਹ ਤਾਂ ਵਸੂਲ ਹੋਏਗਾ ਹੀ ਹੋਏਗਾ, ਪਲੱਸ ਉਹ ਜਿਹੜਾ ਸਮਾਨ ਉਹਨਾਂ ਨੂੰ ਦਿੱਤਾ ਜਾਏਗਾ ਉਹ ਸਾਰਾ ਸਾਰਾ ਉਹਨਾਂ ਦੇ ਕੰਮ ਆਏਗਾ।
ਜੀ। ਸਰ, ਜਿਵੇਂ ਕਿ ਤੁਸੀਂ ਮੇਕਅਪ ਦੇ ਤੁਸੀਂ offer's ਦੱਸੇ ਨੇ, ਤੇ ਲੇਡੀਜ਼ ਬੈਗ ਤੇ ਵੀ ਤੁਸੀਂ ਕੁਝ ਆਫਰ ਲਗਾਏ ਹੋਏ ਨੇ?
ਹਾਂਜੀ ਮੈਮ, ਇਦਾਂ ਹੈ ਕਿ ਇਹ ਤੁਹਾਨੂੰ ਪਤਾ ਕਿ ਸਾਰਾ ਮਹੀਨਾ ਹੀ ਫੈਸਟਿਵ ਹੈ, ਵਿਆਹ ਸ਼ਾਦੀਆਂ ਦਾ ਵੀ ਸਾਰੇ ਮਤਲਬ ਮਾਹੌਲ ਹੈ ਇਸ ਟਾਈਮ, ਤੇ ਇਸ ਨੂੰ ਧਿਆਨ ਰੱਖਦੇ ਹੋਏ ਅਸੀਂ ਤੁਹਾਨੂੰ ਮਤਲਬ ਇਹ ਜਿੰਨੀ ਵੀ ਸਾਡੀ ਬ੍ਰਾਈਡਲ ਤੋਂ ਲੈ ਕੇ ਕਾਮਨ ਯੂਜ਼ੇਸ ਔਰ ਟੀਨੇਜਰ ਲੜਕੀਆਂ ਲਈ ਸਲਿੰਗ ਬੈਗਸ ਹੈ, ਇਹਨਾਂ ਸਾਰੀ ਰੇਂਜ ਤੇ ਅਸੀਂ ਤੁਹਾਨੂੰ ਫਲੈਟ ਤੀਹ ਪਰਸੈਂਟ ਡਿਸਕਾਊਂਟ ਦਵਾਂਗੇ।
ਬਿਲਕੁਲ ਜੀ। ਜੀ, ਤੀਹ ਪਰਸੈਂਟ
ਜੀ ਮੈਮ, ਸਹੀ ਸੁਣਿਆ ਤੁਸੀਂ, ਤੀਹ ਪਰਸੈਂਟ ਔਰ ਤੀਹ ਪਰਸੈਂਟ ਇਨ ਕੈਸ਼, ਜੋ ਵੀ ਉੱਤੇ ਐਮ ਆਰ ਪੀ ਕੋਡਡ ਹੈ।
ਜੀ, ਓਕੇ ਜੀ,
ਔਰ ਮੈਂ ਤੁਹਾਡੀ ਇੱਕ ਤੁਹਾਨੂੰ ਹੋਰ ਵੀ ਵਧੀਆ ਗੱਲ ਦੱਸਾਂ ਕਿ ਮੇਰੇ ਕੋਲ ਕੋਈ ਵੀ ਸਮਾਨ ਜਿਹੜੀ ਆ ਕਲੈਕਸ਼ਨ ਉਹ ਪੁਰਾਣੀ ਨਹੀਂ ਹੁੰਦੀ।
ਓਕੇ
ਇਹ ਸਿਰਫ ਮੈਂ ਤਿਉਹਾਰਾਂ ਦੇ ਇੰਨੇ ਮੌਕੇ ਤੇ ਅਸੀਂ ਇਹਨੂੰ ਸੇਲ ਰੂਪੀ ਨਾਲ ਗੱਲ ਕਰਦੇ ਹੋਈਏ, ਅਸੀਂ ਇਹਨੂੰ ਆਫਰ ਰੂਪੀ ਗੱਲ ਕਰੀਏ ਕਿ ਮੈਂ ਆਪਣੇ ਕਸਟਮਰਸ ਨੂੰ ਇਹਨਾਂ ਤਿਉਹਾਰਾਂ ਦੇ ਜੇ ਗਿਫਟ ਦੇਣਾ ਤਾਂ ਉਹ ਆਫਰ ਦੇ ਰੂਪ 'ਚ ਇਹ ਗਿਫਟ ਦੇ ਰਿਹਾ ਕਿ ਮੈਂ ਇਹਨਾਂ ਨਵੇਂ ਹੈਂਡ ਬੈਗਸ ਔਰ ਨਵੇਂ ਬ੍ਰਾਈਡਲ ਰੇਂਜ ਤੇ ਜਿੰਨੀ ਵੀ ਪਰਸਿਸ ਦੀ ਮੇਰੀ ਬ੍ਰਾਈਡਲ ਪਰਸਿਸ ਦੀ ਰੇਂਜ ਹੈ, ਫਲੈਟ ਤੀਹ ਪਰਸੈਂਟ ਕੈਸ਼ ਡਿਸਕਾਊਂਟ ਦਵਾਂਗਾ, ਉਹ as a gift.
ਜੀ, ਠੀਕ ਹੈ ਜੀ, ਯਾਨੀ ਕਿ ਤੁਸੀਂ As a gift, ਯਾਨੀ ਕਿ ਤੁਸੀਂ ਨਿਊ ਕਲੈਕਸ਼ਨ ਤੇ ਸਾਰਿਆਂ ਨੂੰ ਆਫਰ ਦੇ ਰਹੇ ਹੋ।
ਜੀ ਜੀ ਬਿਲਕੁਲ ਮੈਮ, ਉਹ ਵੀ ਬਿਲਕੁਲ ਨਿਊ ਕਲੈਕਸ਼ਨ ਤੇ। ਉਹ ਦੇਖੋ ਕਸਟਮਰ ਤਾਂ ਆਪਣੇ ਆਪ ਹੀ ਜੱਜ ਕਰ ਜਾਂਦੇ ਆ ਕਲੈਕਸ਼ਨ ਪੁਰਾਣੀ ਹੈ ਕਿ ਨਵੀਂ ਹੈ, ਉਹ ਮੈਨੂੰ ਦੱਸਣ ਦੀ ਲੋੜ ਨਹੀਂ ਮੈਮ।
ਬਿਲਕੁਲ।
ਜੀ
ਹਾਂਜੀ ਸਰ, ਲੇਡੀਜ਼ ਨੂੰ ਜਿਵੇਂ ਕਿ ਚਾਅ ਹੁੰਦਾ ਕਿ ਕਰਵਾ ਚੌਥ ਤੇ ਸ਼ਿੰਗਾਰ ਦਾ ਸਮਾਨ ਲੈਣਾ, ਤੇ ਤੁਸੀਂ ਮੇਕਅਪ ਤੇ ਤੇ ਲੇਡੀਜ਼ ਹੈਂਡਬੈਗ ਤੇ ਆਫਰ ਦੇ ਚੁੱਕੇ ਹੋ, ਤੇ ਚੂੜੀਆਂ ਦੀ ਕਿਹੜੀ ਨਵੀਂ ਕਲੈਕਸ਼ਨ ਤੁਹਾਡੇ ਕੋਲ ਆਈ ਹੋਈ ਹੈ?
ਜੀ ਮੈਮ, ਬਿਲਕੁਲ ਠੀਕ ਕਹਿ ਰਹੇ ਹੋ ਤੁਸੀਂ। ਕਰਵਾ ਚੌਥ ਦਾ ਇਹ ਤਿਉਹਾਰ ਹੀ ਹੈ ਕਿ ਸਾਡੀਆਂ ਮੇਰੀਆਂ ਜਿਹੜੀਆਂ ਭੈਣਾਂ ਉਹਨਾਂ ਦਾ ਮਤਲਬ ਕਹਿ ਸਕਦੇ ਹੋ ਮਤਲਬ ਸ਼ਿੰਗਾਰ ਇਹਦੇ ਵਿੱਚ ਬਿਲਕੁਲ ਮੇਨ ਹੈ।
ਜੀ।
ਤੁਸੀਂ ਦੇਖ ਸਕਦੇ ਹੋ ਕਿ ਸਾਡੇ ਕੋਲ ਚੂੜੀਆਂ ਦੀ ਨਵੀਂ ਕਲੈਕਸ਼ਨ ਆ ਗਈ ਹੈ, ਔਰ ਮੇਰੀ ਬੈਕ ਸਾਈਡ ਤੁਸੀਂ ਅੱਜ ਬੰਦ ਬਾਕਸਸ ਵੀ ਦੇਖ ਸਕਦੇ ਹੋ।
ਹਾਂਜੀ। ਹਾਂਜੀ।
ਇਹਨਾਂ ਦੇ ਵਿੱਚ ਅਸੀਂ ਇੰਨਾ ਖਿਆਲ ਕੀਤਾ ਇਸ ਵਾਰ ਕਿ ਅਸੀਂ ਚਲੋ ਕਲਰਸ ਅਸੀਂ ਮੈਚਿੰਗ ਕਰਾਂਗੇ ਹੀ ਕਰਾਂਗੇ, ਅਸੀਂ ਉਹਨਾਂ ਦੀ ਕਢਾਈ ਨੂੰ ਵੀ ਮੈਚ ਕਰਨਾ ਚਾਹੀਏ, ਮਤਲਬ ਉਹਨਾਂ ਦੀ ਕਢਾਈ ਵੀ ਅਸੀਂ ਮੈਚ ਕਰਕੇ ਦਵਾਂਗੇ।
ਜੀ, ਓਕੇ ਓਕੇ
ਉਹ ਜਿਵੇਂ ਕਿ ਦੇਖੋ, ਇਹ ਮੈਂ ਤੁਹਾਡੇ ਲਈ ਇੱਕ ਫਟਾਫਟ ਇੱਕ ਸੈੱਟ ਪ੍ਰਿਪੇਅਰ ਕਰ ਰਿਹਾ। ਤੁਸੀਂ ਇਹ ਦੇਖ ਸਕਦੇ ਹੋ ਕਿ ਇਹ ਅੱਜ ਇੱਕ ਪਰਲ ਔਰ ਸਿੰਪਲੀਸਿਟੀ ਦਾ ਟਾਈਮ ਆ ਚੁੱਕਾ ਹੈ, ਔਰ ਕਲਰਸ ਦੇ ਨਾਲ ਇਹ ਚੀਜ਼ ਜਿਹੜੀ ਮੈਂ ਬਣਾ ਰਿਹਾ ਔਰ ਇਹਦੀ ਦੇਖੋ ਤੁਸੀਂ ਉਠਾ ਔਰ ਸਭ ਤੋਂ ਜ਼ਿਆਦਾ ਇਹਦੀ ਮਤਲਬ ਤੁਸੀਂ ਇਹ ਦੇਖਣਾ ਕਿ ਸਿੰਪਲਿਸਿਟੀ ਔਰ ਅਟਰੈਕਸ਼ਨ ਉਹ ਇੰਨੀ ਕੁ ਅੱਛੀ ਬਣੇਗੀ ਕਿ ਚਲੋ ਮੈਂ ਤੇ ਕਹਾਂਗਾ ਕਿ ਮੇਰੀ ਚੀਜ਼ ਬਹੁਤ ਸੁੰਦਰ ਹੈ।
ਹਾਂਜੀ। ਜੀ। ਓਕੇ। ਜੀ।
ਮਜ਼ਾ ਇਸ ਗੱਲ ਦਾ ਕਿ ਜਿਹੜੀਆਂ ਮੇਰੀਆਂ ਭੈਣਾਂ ਇਹਨੂੰ ਬਾਏ ਕਰਨ ਆਉਣਗੀਆਂ, ਉਹਨਾਂ ਦੇ ਮੂੰਹ ਚੋਂ ਅਸੀਂ ਤਾਰੀਫ ਲਈਏ।
ਜੀ।
ਤੁਸੀਂ ਇਹ ਦੇਖ ਸਕਦੇ ਹੋ, ਇਹ ਦੇਖੋ ਕਿ ਇਹ ਸੈੱਟ ਮੈਂ ਵਿਦ ਇਨ ਅ ਸੈਕਿੰਡਸ ਤੁਹਾਨੂੰ ਬਣਾ ਕੇ ਦਿਖਾਇਆ ਔਰ ਇਹ ਜਿਹੜਾ ਵੀ ਤੁਸੀਂ ਕਲਰ ਚਾਹੋਗੇ, ਇਹ ਉਹਦੇ ਵਿੱਚ ਪ੍ਰਿਪੇਅਰ ਹੋ ਜਾਏਗਾ।
ਯਾਨੀ ਠੀਕ ਹੈ।
ਹੁਣ ਇਸ ਤੋਂ ਇਲਾਵਾ ਮੈਂ ਇੱਕ ਸਰਪ੍ਰਾਈਜ਼ ਖੋਲਣਾ ਚਾਹਨਾ। ਉਹ ਸਰਪ੍ਰਾਈਜ਼ ਇਹ ਹੈ ਕਿ ਅਹ, ਸ਼ਾਇਦ ਤੁਸੀਂ ਇਹ ਕਦੀ ਅੱਗੇ ਨਾ ਦੇਖਿਆ ਹੈ। ਲੋਕ ਚਲੋ ਪੁਰਾਣੇ ਸੇਲ ਲਈ ਜਾਂ ਐਦਾਂ ਲਈ ਤਾਂ ਅਸੀਂ ਆਫਰਸ ਦਿੰਨੇ ਹੀ ਆ ਜਾਂ ਡਿਸਕਾਊਂਟ ਦਿੰਨੇ ਹੀ ਆ।
ਹਾਂਜੀ।
ਮੈਂ ਇਸ ਕਰਵਾ ਚੌਥ ਤੇ ਆਪਣੀਆਂ ਅਹ, ਭੈਣਾਂ ਲਈ ਖਾਸ ਜਿਹੜੇ ਵੀ ਉਹ ਬੈਂਗਲ ਨੂੰ ਬਾਏ ਕਰਨਗੇ, ਜਿੱਦਾਂ ਦੀ ਵੀ ਉਹ ਬੈਂਗਲ ਹੋਏਗੀ, ਉਹਦੇ ਤੇ ਉਹਨਾਂ ਨੂੰ ਫਲੈਟ ਤੀਹ ਪਰਸੈਂਟ ਕੈਸ਼ ਡਿਸਕਾਊਂਟ ਦਊਂਗਾ।
ਹਾਂਜੀ। ਓਕੇ, ਤੀਹ ਪਰਸੈਂਟ।
ਜੀ ਮੈਮ, ਤੀਹ ਪਰਸੈਂਟ। ਉਹਨਾਂ ਦਾ ਬਿੱਲ ਜੇ ਤੁਸੀਂ ਦੇਖੋ ਹਜ਼ਾਰ ਬਣਦਾ ਤੇ ਅਸੀਂ ਉਹਨਾਂ ਤੋਂ ਸਿਰਫ ਸੱਤ ਸੌ ਚਾਰਜ ਕਰਾਂਗੇ।
ਓਕੇ।
ਉਹ ਮਤਲਬ ਉਹਨੂੰ ਤਿੰਨ ਸੌ ਦਾ ਕੈਸ਼ ਡਿਸਕਾਊਂਟ ਦਵਾਂਗੇ।
ਯਾਨੀ ਕਿ ਆਫਰ ਦੇ ਨਾਲ ਨਾਲ ਤੁਸੀਂ ਉਹਨਾਂ ਨੂੰ ਕਸਟਮਾਈਜ਼ ਚੂੜੀਆਂ ਵੀ ਦੋਗੇ?
ਜੀ ਬਿਲਕੁਲ ਮੈਮ, ਚੂੜੀਆਂ ਵੀ ਕਸਟਮਾਈਜ਼ ਕਰਕੇ ਦਵਾਂਗੇ ਔਰ ਆਫਰ ਵੀ ਦਵਾਂਗੇ ਔਰ ਆਫਰ ਵੀ ਇਨ ਕੈਸ਼।
ਜੀ। ਸਰ, ਤੁਸੀਂ ਹਰੇਕ ਸਮਾਨ ਤੇ ਆਫਰ ਦਿੱਤੇ ਹੋਏ ਨੇ, ਤੇ ਜਿਵੇਂ ਕਿ ਮੈਂ ਦੇਖ ਪਾ ਰਹੀ ਹਾਂ ਕਿ ਤੁਸੀਂ ਨਿਊ ਫਲਾਵਰਸ ਤੇ ਵੀ ਤੁਸੀਂ ਨਵੀਂ ਨਵੀਂ ਕਲੈਕਸ਼ਨ ਲੈ ਕੇ ਆਏ ਹੋ, ਤੇ ਮੇਰੇ ਕਹਿਣ ਤੇ ਤੁਸੀਂ ਫਲਾਵਰਸ ਤੇ ਵੀ ਕੁਝ ਆਫਰ ਦਿਓ, ਕਿਉਂਕਿ ਮੈਂ ਵੀ ਖਰੀਦਣੇ ਆ।
<laughs> ਅ ਪੂਜਾ ਜੀ, ਗੱਲ ਹੈ ਇਦਾਂ ਕਿ ਆਫਰਸ ਤਾਂ ਮੈਂ ਤੁਹਾਨੂੰ ਦੇਖੋ ਕਿੰਨੀਆਂ ਅੱਛੀਆਂ ਐਕਸਾਈਟਿੰਗ ਆਫਰਸ ਦਿੱਤੀਆਂ ਔਰ ਮੈਂ ਉਹ ਸਾਰੀਆਂ ਆਫਰ ਜਿਹੜੀਆਂ ਉਹ ਨਵੇਂ ਸਮਾਨ ਤੇ ਦੇ ਰਿਹਾ।
ਜੀ। ਹਾਂਜੀ।
ਚਲੋ ਤੁਹਾਡੇ ਕਹਿਣ ਤੇ ਇਹ ਵੀ ਪੋਸੀਬਲ ਹੈ ਜੀ, ਗੱਲ ਹੀ ਕੋਈ ਨਹੀਂ। ਤੁਸੀਂ ਰੇਂਜ ਵੀ ਦੇਖੋ, ਤੁਸੀਂ ਕੁਆਲਿਟੀ ਆਫ ਪ੍ਰੋਡਕਟ ਦੇਖਣਾ, ਫਲਾਵਰਸ ਦੀ ਕੁਆਲਿਟੀ ਦੇਖਣੀ, ਫਲਾਵਰਸ ਦੀ ਮੇਨ ਹੈ ਕਿ ਤੁਸੀਂ ਇਹਨੂੰ ਮੀਨ ਵਾਈਲ ਫਲਾਵਰਸ ਹੈ, ਕਲਰ ਚੂਜ਼ਿੰਗ ਦੇਖਣਾ, ਹਰ ਚੀਜ਼ ਤੁਸੀਂ ਦੇਖ ਕੇ ਬਾਏ ਕਰੋ।
ਬਿਲਕੁਲ। ਜੀ।
ਔਰ ਮੈਂ ਤੁਹਾਡੇ ਲਈ ਮੈਮ ਵੀਹ ਪਰਸੈਂਟ ਫਲੈਟ ਅੱਜ ਤੋਂ ਲੈ ਕੇ ਦੀਵਾਲੀ ਤੱਕ ਫਲਾਵਰਸ ਦੇ ਉੱਤੇ ਵੀਹ ਪਰਸੈਂਟ ਫਲੈਟ ਆਫ ਦਵਾਂਗਾ, ਉਹ ਵੀ ਕੈਸ਼।
ਦੀਵਾਲੀ ਤੱਕ ਵੀਹ ਪਰਸੈਂਟ, ਵੀਹ ਪਰਸੈਂਟ ਪੱਕੀ ਗੱਲ ਹੈ?
ਜੀ ਮੈਮ, ਵੀਹ ਪਰਸੈਂਟ ਮੈਮ, ਉਹ ਵੀ ਪੱਕੀ ਗੱਲ ਮੈਮ, ਕੈਸ਼ ਪੱਕੀ ਗੱਲ।
ਸੋ ਜਿਵੇਂ ਕਿ ਵਿਆਹ ਸ਼ਾਦੀਆਂ ਦੇ ਮੌਕੇ ਤੇ, ਤਿਉਹਾਰਾਂ ਦੇ ਮੌਕੇ ਤੇ ਲੋਕ ਕਰੋਕਰੀ ਦਾ ਸਮਾਨ ਐਜ਼ ਅ ਗਿਫਟ ਦਿੰਦੇ ਨੇ, ਤੇ ਮੈਂ ਦੇਖ ਪਾ ਰਹੀ ਤੁਸੀਂ ਕਰੋਕਰੀ ਦੇ ਸਮਾਨ 'ਚ ਵੀ ਨਿਊ ਕਲੈਕਸ਼ਨ ਲੈ ਕੇ ਆਏ ਹੋ ਤੇ ਕਾਫੀ ਵੈਰਾਈਟੀ ਵਿੱਚ ਹੈ।
ਜੀ
ਇਸ ਤੇ ਵੀ ਤੁਸੀਂ ਕੁਝ ਆਫਰ ਲਗਾਏ ਹੋਏ ਨੇ?
ਹਾਂ ਜੀ ਮੈਮ। ਅੱਛਾ, ਪਹਿਲਾਂ ਤਾਂ ਤੁਸੀਂ ਮੇਰੀ ਕਲੈਕਸ਼ਨ ਦੇਖੋ, ਇਹਦੀ ਵੈਰਾਈਟੀ ਦੇਖੋ। ਜਿਹੜਾ ਤੁਸੀਂ ਸਵਾਲ ਅੱਛਾ ਕੀਤਾ ਹੈ ਵੀ, ਕਿਉਂਕਿ ਜਿਹੜਾ ਹੁਣ ਦੀਵਾਲੀ ਦਾ ਮੌਕਾ ਆ ਰਿਹਾ ਅਹ ਜਾਂ ਕਹਿ ਲਓ ਤੁਸੀਂ ਵਿਆਹ ਸ਼ਾਦੀਆਂ ਦਾ, ਉਹਦੇ ਵਿੱਚ ਇਹ ਚੀਜ਼ ਬਣੀ ਹੈ ਮੈਮ ਕਿ ਵਿਆਹ ਸ਼ਾਦੀਆਂ ਤੇ ਵੀ ਅਸੀਂ ਕੋਈ ਨਾ ਕੋਈ ਕਰੋਕਰੀ ਆਈਟਮਸ ਜਾਂ ਕੋਈ ਹੋਮ ਅਪਲਾਈਐਂਸਸ ਦਿੰਨੇ ਆ ਔਰ ਐਦਾਂ ਹੀ ਅਸੀਂ ਦੀਵਾਲੀ ਤੇ ਵੀ ਕੋਈ ਨਾ ਕੋਈ ਅ, ਆਪਸ ਚ ਗਿਫਟ ਦਾ ਆਦਾਨ ਪ੍ਰਦਾਨ ਕੀਤਾ ਜਾਂਦਾ ਹੈ ਨਾ।
ਜੀ। ਹਾਂਜੀ। ਬਿਲਕੁਲ। ਜੀ।
ਤੇ ਔਰ ਤੁਸੀਂ ਇਹ ਦੇਖੋ ਕਿ ਕਰੋਕਰੀ ਦੀ ਅਸੀਂ ਇੱਕ ਵਾਈਡੈਸਟ ਰੇਂਜ ਲੈ ਕੇ ਆਏ ਆ ਔਰ ਬਿਲਕੁਲ ਲੇਟੈਸਟ ਕਲੈਕਸ਼ਨ, ਜਿਹੜੀ ਕਿ ਇਸ ਟਾਈਮ ਮਾਰਕੀਟ ਦੀ ਸਭ ਤੋਂ ਲੇਟੈਸਟ ਕਲੈਕਸ਼ਨ ਹੈ, ਉਹ ਵੀ ਬ੍ਰਾਂਡਡ, ਜਿਹਦੇ ਵਿੱਚ ਲਾਓ ਪਾਲਾ, ਮਿਲਟਨ, ਸੈਲੋ, ਮਤਲਬ ਇਹੋ ਜਿਹੀਆਂ ਅੱਛੀਆਂ ਕੰਪਨੀਆਂ ਨੂੰ ਅਸੀਂ ਇੰਟਰੋਡਿਊਸ ਕੀਤਾ।
ਜੀ। ਜੀ।
ਔਰ ਰਹੀ ਗੱਲ ਆਫਰ ਦੀ ਮੈਮ, ਦੇਖੋ ਹੁਣ ਤਿਉਹਾਰਾਂ ਦਾ ਸੀਜ਼ਨ ਹੈ ਔਰ ਹਰ ਵਾਰੀ Mahajan gift centre ਤਿਉਹਾਰਾਂ ਦੇ ਕੁਛ ਨਾ ਕੁਛ ਆਫਰਸ ਤਾਂ ਦਿੰਦਾ ਹੀ ਹੈ।
ਜੀ।
ਔਰ ਕਰੋਕਰੀ ਤੇ ਵੀ ਅਸੀਂ ਪਿੱਛੇ ਨਹੀਂ ਹਟਾਂਗੇ।
ਜੀ।
ਤੁਸੀਂ ਦੇਖੋ ਕਿ ਬ੍ਰਾਂਡਡ ਕਰੋਕਰੀ ਦੇ ਵੀ ਅਸੀਂ ਫਲੈਟ ਵੀਹ ਪਰਸੈਂਟ ਕੈਸ਼ ਡਿਸਕਾਊਂਟ ਤੁਹਾਨੂੰ ਦਵਾਂਗੇ।
ਬ੍ਰਾਂਡਡ ਤੇ ਵੀ?
ਬਿਲਕੁਲ ma'am, any kind of crockery customer buy ਕਰ ਰਿਹਾ, ਅਸੀਂ ਉਹਦੇ ਤੇ ਵੀਹ ਪਰਸੈਂਟ ਡਿਸਕਾਊਂਟ ਦਵਾਂਗੇ।
ਓਕੇ। ਸਰ, ਜਿਹੜੇ ਬੱਚੇ ਵਿਦੇਸ਼ ਪੜ੍ਹਨ ਲਈ ਜਾਂਦੇ ਨੇ, ਉਹਨਾਂ ਲਈ ਤੁਹਾਡੇ ਕੋਲ ਕਿਹੜੀ ਨਿਊ ਆਫਰ ਹੈ ਤੇ ਕੀ ਨਿਊ ਲੈ ਕੇ ਆਏ ਹੋ?
ਜੀ, ਐਦਾਂ ਮੈਮ ਕਿ ਅਹ, ਜਿਹੜੇ ਵਿਦੇਸ਼ਾਂ 'ਚ ਸਾਡੇ ਬੱਚੇ ਪੜਨ ਜਾ ਰਹੇ ਨੇ, ਉਹਨਾਂ ਲਈ ਇੱਕੋ ਛੱਤ ਥੱਲੇ ਸਾਡੇ ਕੋਲ A to Z ਸਮਾਨ ਹੈ, ਜਿਹਦੇ ਵਿੱਚ ਤੁਸੀਂ ਮੇਰੇ ਦੇਖੋ ਲਗੇਜ ਤੇ ਦੇਖ ਹੀ ਰਹੇ ਹੋ।
ਜੀ।
ਉਸ ਤੋਂ ਇਲਾਵਾ ਉਹਨਾਂ ਨੂੰ ਯੂਟੈਂਸਿਲਸ, ਜਿਹੜੇ ਬਰਤਨ ਜਿਹਨੂੰ ਕਹਿੰਦੇ ਆ, ਲਾਈਕ ਕੁੱਕਰ, ਕੜਾਈ, ਫਰਾਈ ਪੈਨ, ਉਹ ਵੀ ਅਵੇਲੇਬਲ ਨੇ।
ਜੀ।
ਉਸ ਤੋਂ ਵੀ ਵਧੀਆ ਸਾਡੇ ਕੋਲ ਜਿੰਨੀ ਵੀ ਰੇਂਜ ਉਹਨਾਂ ਦੀ, ਵਾਰਮਰ ਹੋ ਗਏ, ਇਨਰ ਵਾਰਮਰ, ਮਤਲਬ ਅਹ, ਉੱਥੇ ਠੰਡ ਦਾ, ਕਈ ਅਹ, ਦੇਸ਼ ਐਸੇ ਨੇ ਜਿੱਥੇ ਕਾਫੀ ਠੰਡ ਪੈਂਦੀ ਆ, ਔਰ ਉਹਨਾਂ ਦਾ ਧਿਆਨ ਰੱਖਦੇ ਹੋਏ ਸਾਡੇ ਕੋਲ ਸਾਰੇ ਤਰ੍ਹਾਂ ਦੇ ਵਾਰਮਰ, ਕੈਪਸ, ਗਲਵ, ਉਹਨਾਂ ਦੇ ਅਕੋਰਡਿੰਗ ਜਿੰਨਾ ਵੀ ਸਲਿੰਗ ਬੈਗ, ਤੁਸੀਂ ਇਹ ਕਹਿ ਸਕਦੇ ਹੋ ਕਿ ਇੱਕ ਛੱਤ ਥੱਲੇ ਤੁਹਾਨੂੰ ਲਗਭਗ ਹਰ ਸਮਾਨ ਉਹਨਾਂ ਦੀ ਨੀਡ ਦਾ, ਜਿਹਦੇ ਵਿੱਚ ਪਾਵਰ ਬੈਂਕ, ਅਡਾਪਟਰ ਤੱਕ ਸਾਡੇ ਤੋਂ ਮਿਲ ਜਾਂਦੇ ਨੇ।
ਬਿਲਕੁਲ। ਓਕੇ।
ਜੀ ਮੈਮ, ਔਰ ਦੇਖੋ ਅਹ ਮਤਲਬ ਅਹ ਹੁਣ ਬਾਹਰ ਭੇਜਣਾ ਵੀ ਕੋਈ ਆਸਾਨ ਨਹੀਂ ਰਹਿ ਗਿਆ।
ਜੀ।
ਅਹ ਖਰਚਾ ਇਹਦੇ ਚ ਕਾਫੀ ਵੱਧ ਚੁੱਕਾ ਹੈ, ਉਹ ਸਭ ਨੂੰ ਪਤਾ ਵੀ ਹੈ। ਅਸੀਂ ਇਹਨੂੰ ਵੀ ਧਿਆਨ ਚ ਰੱਖਦੇ ਹੋਏ ਕੋਸ਼ਿਸ਼ ਕਰਾਂਗੇ ਕਿ ਜਿੰਨਾ ਉਹਨਾਂ ਨੂੰ ਮੈਕਸਿਮਮ ਤੋਂ ਮੈਕਸਿਮਮ ਡਿਸਕਾਊਂਟ ਦੇ ਸਕੀਏ, ਅਸੀਂ ਉਹ ਜ਼ਰੂਰ ਦੇਵਾਂਗੇ ਮੈਮ।
ਜੀ।
ਜੀ।
ਫਿਰ ਕੋਈ ਐਗਜ਼ੈਕਟ ਆਈਡੀਆ, ਤੁਸੀਂ ਕਿੰਨਾ ਕੁ ਪਰਸੈਂਟ ਦੇ ਰਹੇ ਹੋ?
ਮੈਮ, ਐਦਾਂ ਕਿ ਕਈ ਵਾਰ ਤਾਂ ਜਿਹੜੇ ਕੁਝ ਲਗੇਜ ਹੈ, ਉਹਨਾਂ ਤੇ ਦੇਖੋ ਪੈਂਤਾਲੀ ਤੋਂ ਸੱਤਰ ਪਰਸੈਂਟ ਤੱਕ ਦੀ ਆਫਰ ਵੀ ਹੈ।
ਜੀ। ਓਕੇ।
ਪੰਜਾਹ ਨਹੀਂ, ਪੈਂਤਾਲੀ ਤੋਂ ਸੱਤਰ ਪਰਸੈਂਟ ਤੱਕ ਦੀ ਫਲੈਟ ਆਫਰ ਹੈ।
ਸੱਠ ਤੋਂ ਸੱਤਰ। ਓਕੇ।
ਔਰ ਮੈਂ ਤੁਹਾਨੂੰ ਕਾਮਨਲੀ ਇਸ ਕਰਕੇ ਨਹੀਂ ਦੱਸ ਸਕਦਾ ਕਿ ਕੁਝ ਪ੍ਰੋਡਕਟ ਜਿਨ੍ਹਾਂ ਤੇ ਵੀਹ ਪਰਸੈਂਟ ਹੈ।
ਜੀ।
ਅੱਛਾ, ਕੁਝ ਪ੍ਰੋਡਕਟਸ ਇਦਾਂ ਦੇ ਵੀ ਹੈਗੇ ਜਿਨ੍ਹਾਂ ਤੇ ਪੰਜਾਹ ਪਰਸੈਂਟ ਵੀ ਹੈਗੀ ਹੈ, ਸੱਠ ਵੀ ਹੈਗੀ ਹੈ।
ਓਕੇ। ਜੀ।
ਇਸ ਕਰਕੇ ਮੈਂ ਮੈਂ ਤੁਹਾਨੂੰ ਇਹ ਤੁਹਾਡੇ ਚੈਨਲ ਦੇ ਮਾਧਿਅਮ ਨਾਲ ਇਹ ਕਹਿਣਾ ਚਾਹੂੰਗਾ, ਬੱਚੇ ਇੱਕ ਵਾਰ ਜ਼ਰੂਰ ਆਣ, ਉਹ ਖੁਦ ਇਹਨੂੰ ਆਬਜ਼ਰਵ ਕਰਨਗੇ ਕਿ ਸਾਨੂੰ ਜਿਹੜਾ ਡਿਸਕਾਊਂਟ ਉਹ ਮੈਕਸਿਮਮ ਮਿਲ ਰਿਹਾ।
ਓਕੇ।
ਔਰ ਮੈਂ ਇਹ ਚੈਲੰਜ ਕਰਦਾ ਕਿ ਉਹ ਡਿਸਕਾਊਂਟ ਮਾਰਕੀਟ ਦੇ ਵਿੱਚ ਇੰਨਾ ਡਿਸਕਾਊਂਟ ਨਹੀਂ ਅਵੇਲੇਬਲ ਹੋਏਗਾ ਜੀ।
ਸਰ, ਜਿਵੇਂ ਕਿ ਬੱਚਿਆਂ ਦੀ ਗੱਲ ਕੀਤੀ ਜਾਵੇ, ਉਹਨਾਂ ਨੂੰ ਨਾ ਹੀ ਵਿਆਹ ਸ਼ਾਦੀਆਂ ਨਾਲ ਕੋਈ ਮਤਲਬ ਹੈ ਤੇ ਨਾ ਹੀ ਤਿਉਹਾਰਾਂ ਦੇ ਨਾਲ। ਉਹਨਾਂ ਨੂੰ ਸਿਰਫ ਆਪਣੇ ਟੌਇਜ਼ ਚਾਹੀਦੇ ਹੁੰਦੇ ਨੇ, ਤੇ ਟੌਇਜ਼ ਦੇ ਵਿੱਚ ਤੁਸੀਂ ਕਿੰਨੇ ਪਰਸੈਂਟ ਆਫਰ ਲਗਾ ਰਹੇ ਹੋ?
ਹਾਂ ਮੈਮ, ਇਹ ਵੀ ਬਿਲਕੁਲ ਸਹੀ ਗੱਲ ਹੈ ਕਿ ਬੱਚਿਆਂ ਨੂੰ ਤਾਂ ਦੇਖੋ ਆਪਣੀ ਖਿਡੌਣਿਆਂ ਨਾਲ ਹੀ ਮਤਲਬ ਹੈ।
ਜੀ। ਜੀ।
ਤਾਂ ਠੀਕ ਹੈ, ਹੁਣ ਜੇ ਅਸੀਂ ਸਾਰਿਆਂ ਨੂੰ ਆਫਰ ਦੇ ਰਹੇ ਹਾਂ ਤਾਂ ਅਸੀਂ ਬੱਚਿਆਂ ਨੂੰ ਛੱਡ ਨਹੀਂ ਸਕਦੇ।
ਜੀ।
ਤਾਂ ਚਲੋ ਬੱਚਿਆਂ ਲਈ ਕੁਝ ਖਾਸ ਕਰ ਦਿੰਨੇ ਆ। ਤੁਸੀਂ ਕੋਈ ਵੀ ਟੌਏ, ਟੈਡੀ ਹੈ, ਚਾਹੇ ਉਸ ਬੈਟਰੀ ਆਪਰੇਟਡ ਹੈ, ਚਾਹੇ ਉਹ ਕਿਸੇ ਤਰ੍ਹਾਂ ਦਾ ਵੀ ਸਿੰਪਲ ਟੌਏ ਵੀ ਹੈ, ਚਲੋ ਬੱਚਿਆਂ ਦੀ ਜਿਹੜੀ ਆਫਰ ਉਹ ਪੱਚੀ ਪਰਸੈਂਟ ਕਰ ਦਿੰਨੇ ਆ।
ਜੀ। ਪੱਚੀ ਪਰਸੈਂਟ।
ਹਾਂ, ਆਮ ਦੇਖੋ ਵੀਹ ਜਾ ਰਹੀ ਹੈ, ਉਹਨਾਂ ਲਈ ਪੰਜ ਪਰਸੈਂਟ ਐਕਸਟਰਾ ਦਿੰਨੇ ਆ, ਕਿਉਂਕਿ ਬੱਚੇ ਤਾਂ ਸਭ ਸਾਂਝੇ ਆ ਜੀ।
ਓਕੇ। ਬਿਲਕੁਲ।
ਹਾਂ।
ਸਰ, ਜਿਹੜੇ ਸਾਡੇ ਦਰਸ਼ਕ ਨੇ, ਜੋ ਕਿ ਸਾਡੀ ਵੀਡੀਓ ਨੂੰ ਸ਼ੇਅਰ ਵੀ ਕਰਦੇ ਨੇ, ਕਾਫੀ ਸਪੋਰਟ ਕਰਦੇ ਨੇ, ਤੇ ਤੁਸੀਂ ਉਹਨਾਂ ਨੂੰ ਗਿਫਟਸ ਵੀ ਦਿੰਦੇ ਹੋ, ਤੇ ਇਸ ਵਾਰੀ ਵੀ ਤੁਸੀਂ ਉਹਨਾਂ ਨੂੰ ਗਿਫਟਸ ਦੇ ਰਹੇ ਹੋ?
ਜੀ। ਬਿਲਕੁਲ ਮੈਮ, ਚਾਹੇ ਉਹ ਤੁਹਾਡੇ ਚੈਨਲ ਰਾਹੀਂ ਮਾਧਿਅਮ ਨਾਲ ਸਾਨੂੰ ਸਪੋਰਟ ਕਰਦੇ ਨੇ, ਚਾਹੇ ਉਹ ਸਾਡੇ ਖੁਦ ਦੇ ਫਾਲੋਅਰ ਨੇ, ਜਿਹੜਾ ਵੀ ਮੇਰਾ ਭੈਣ, ਮੇਰੀ ਵੀਰ ਇਸ ਵੀਡੀਓ ਨੂੰ ਦਸ ਬੰਦਿਆਂ ਨੂੰ ਜਾਂ ਇੰਸਟਾ ਤੇ ਜਾਂ ਫੋਲੋ ਮਤਲਬ ਫੇਸਬੁੱਕ ਤੇ ਜਾਂ WhatsApp ਤੇ ਸ਼ੇਅਰ ਕਰਕੇ ਆਏਗਾ ਔਰ ਅਸੀਂ ਉਹਨੂੰ ਇੱਕ ਅਸ਼ੋਰ ਗਿਫਟ ਦਵਾਂਗੇ, ਬਟ ਉਹ ਗਿਫਟ ਉਹਨੂੰ ਸਾਡੀ ਦੁਕਾਨ ਤੇ ਆ ਕੇ ਹੀ ਲੈਣਾ ਪਏਗਾ।
ਜੀ।
ਅਸੀਂ ਉਹ ਗਿਫਟ ਅਸੀਂ ਕਿਸੇ ਡਿਲੀਵਰ ਨਹੀਂ ਕਰਾਂਗੇ।
ਠੀਕ ਹੈ।
ਉਹ ਗਿਫਟ ਉਹਨਾਂ ਨੂੰ ਕਲੈਕਟ ਕਰਨ ਲਈ ਸਿਰਫ ਤੇ ਸਿਰਫ ਸਾਡੀ ਸ਼ਾਪ ਤੇ ਜਾਣਾ ਪਏਗਾ। ਮੈਂ ਰਤੇਸ਼ ਮਹਾਜਨ, ਅ, Mahajan gift centre, Vijay mall, Vijay market, Dasuya ਵੱਲੋਂ ਔਰ ਆਪਣੇ ਸਮੂਹ ਪਰਿਵਾਰ ਵੱਲੋਂ ਔਰ ਆਪਣੀ ਸਮੂਹ ਟੀਮ ਵੱਲੋਂ ਅ, ਨਵਰਾਤਰਿਆਂ ਦੀਆਂ ਜੀ ਔਰ ਦੁਸ਼ਹਿਰੇ ਦੀਆਂ ਔਰ ਕਰਵਾ ਚੌਥ ਦੀਆਂ ਆਪਣੇ ਸਾਰੇ ਇਲਾਕਾ ਨਿਵਾਸੀਆਂ ਤੇ ਸ਼ਹਿਰ ਨਿਵਾਸੀਆਂ ਨੂੰ ਲੱਖ ਲੱਖ ਵਧਾਈਆਂ ਦਿੰਦਾ ਔਰ ਮੈਂ ਚਾਹਨਾ ਇਹ ਸਾਰੇ ਤਿਉਹਾਰ ਅ, ਮੇਰੇ ਸਾਰੇ ਅ, ਮਤਲਬ ਕਹਿ ਸਕਦੇ ਹੋ ਸਾਰੇ ਮਤਲਬ ਇਲਾਕੇ ਲਈ ਖੁਸ਼ੀਆਂ ਭਰੇ ਹੋਣ।
Mahajan gift centre ਦੇ ਵਿੱਚ ਲਗਾਏ ਗਏ ਆਫਰ ਤੇ ਨਿਊ ਕਲੈਕਸ਼ਨ ਦਾ ਫਾਇਦਾ ਲੈਣ ਲਈ ਇੱਥੇ ਭੀੜ ਲੱਗ ਚੁੱਕੀ ਹੈ। ਸੋ ਅਗਰ ਤੁਸੀਂ ਵੀ ਲਗਾਏ ਗਏ ਆਫਰਾਂ ਦਾ ਫਾਇਦਾ ਲੈਣਾ ਚਾਹੁੰਦੇ ਹੋ ਤੇ ਜਾਂ ਫਿਰ ਨਵੀਂ ਕਲੈਕਸ਼ਨ ਲੈਣਾ ਚਾਹੁੰਦੇ ਹੋ ਤਾਂ ਜਲਦੀ ਹੀ ਵਿਜ਼ਿਟ ਕਰੋ Mahajan gift centre ਦੇ ਵਿੱਚ, ਜੋ ਕਿ ਵਿਜੇ ਸਿਟੀ ਸੈਂਟਰ ਮਾਲ, ਵਿਜੇ ਮਾਰਕੀਟ, ਦਸੂਹਾ ਵਿਖੇ ਸਥਿਤ ਹੈ। ਤੇ ਆਓ ਅਸੀਂ ਗੱਲ ਕਰਦੇ ਕੁਝ ਕਸਟਮਰਸ ਦੇ ਨਾਲ ਜੋ ਕਿ Mahajan gift centre ਦੇ ਵਿੱਚ ਸ਼ਾਪਿੰਗ ਕਰਨ ਲਈ ਆਏ ਨੇ। ਸਤਿ ਸ਼੍ਰੀ ਅਕਾਲ ਮੈਮ।
ਸਤਿ ਸ਼੍ਰੀ ਅਕਾਲ।
ਮੈਮ, ਤੁਹਾਡਾ ਨਾਮ ਕੀ ਹੈ ਤੇ ਤੁਸੀਂ ਕਿੱਥੋਂ ਆਏ ਹੋ?
ਹਾਂਜੀ, ਮੇਰਾ ਨਾਮ ਮਨਪ੍ਰੀਤ ਕੌਰ ਹੈ ਤੇ ਅਸੀਂ ਲੋਕਲ ਦਸੂਹੇ ਤੋਂ ਆਏ ਹਾਂ।
ਮੈਮ, ਤੁਸੀਂ ਅੱਜ Mahajan gift centre ਦੇ ਵਿੱਚ ਸ਼ਾਪਿੰਗ ਕਰਨ ਲਈ ਆਏ ਹੋ, ਕੀ ਕਹਿਣਾ ਚਾਹੁੰਦੇ ਹੋ ਉਹਨਾਂ ਬਾਰੇ?
ਹਾਂ ਹਾਂਜੀ, ਮੈਂ ਇਹ ਕਹਿਣਾ ਚਾਹੁੰਦੀ ਹਾਂ, ਇੱਥੇ ਮਤਲਬ ਕਿ ਬਹੁਤ ਸਾਰੀ ਵੈਰਾਈਟੀ ਦਾ ਸਮਾਨ ਮਿਲਦਾ ਹੈ। ਸਭ ਤੋਂ ਪਹਿਲਾਂ ਮੇਰੇ ਮਦਰ ਇੱਥੇ ਆਉਂਦੇ ਸੀ ਤੇ ਮੇਰੇ ਹੋਰ ਵੀ ਰਿਲੇਟਿਵਸ ਇੱਥੇ ਆਉਂਦੇ ਹੋਏ ਸੀ, ਤੇ ਹੁਣ ਅੱਗੇ ਜਿੱਦਾਂ ਅਸੀਂ ਨਿਊ ਜਨਰੇਸ਼ਨ ਆ, ਹੁਣ ਮੈਂ- ਮੈਂ ਵੀ ਆ ਰਹੀ ਹਾਂ। ਮੈਂ ਇੱਥੋਂ ਕਈ ਤਰ੍ਹਾਂ ਦਾ ਸਮਾਨ ਮਤਲਬ ਕਿ ਲੈ ਰਹੀ ਹਾਂ। ਇਹਨਾਂ ਦੇ ਅ, ਕਾਫੀ ਪ੍ਰੋਡਕਟਸ ਮੈਨੂੰ ਬਹੁਤ ਵਧੀਆ ਲੱਗਦੇ ਆ, ਰੀਜ਼ਨੇਬਲ ਪ੍ਰਾਈਸ ਹੁੰਦਾ ਹੈ। ਅਗਰ ਤੁਸੀਂ ਵੀ ਸਾਰੇ ਇੱਥੇ ਆ ਕੇ ਵੈਰਾਈਟੀ ਦੇ ਮਤਲਬ ਪ੍ਰੋਡਕਟਸ ਲਓਗੇ, ਯਾਨੀ ਕੋਈ ਕੰਪਲੇਂਟ ਨਹੀਂ ਤੁਹਾਨੂੰ ਮਿਲੇਗੀ। ਅ, ਮਤਲਬ ਫਰੈਂਡਲੀ ਡੀਲ ਕਰਦੇ ਆ ਹਰ ਇੱਕ ਕਸਟਮਰ ਨਾਲ, ਗੁੱਡ ਵੇ ਨਾਲ ਸਮਾਨ ਦੇਣਗੇ।
ਵਾਲੀ ਲਾਈਨ।
ਇਹਨਾਂ ਦਾ ਹਰ ਇੱਕ ਸਮਾਨ ਕੁਆਲਿਟੀ ਵਾਲਾ ਮਿਲਦਾ ਹੈ। ਜਿੱਦਾਂ ਫੈਸਟੀਵਲ ਹੋ ਜਾਣ, ਓਕੇਜ਼ਨ ਹੋ ਜਾਣ, ਹਰ ਤਰ੍ਹਾਂ ਦੇ ਆਪਾਂ ਗਿਫਟ ਲੈ ਕੇ ਜਾਂਦੇ ਹਾਂ। ਹਰ ਗਿਫਟਸ ਤੇ ਆਫਰਸ, ਸੇਲ ਵਗੈਰਾ ਮਤਲਬ ਕਿ ਲਗਾਉਂਦੇ ਨੇ ਤੇ ਆਪਾਂ ਵੀ ਕਾਫੀ ਸਾਰੇ ਇਹਨਾਂ ਕੋਲ ਗਿਫਟਸ ਲੈ ਚੁੱਕੇ ਹਾਂ, ਹਰ ਪ੍ਰੋਡਕਟਸ ਆਪਾਂ ਲੈ ਚੁੱਕੇ ਹਾਂ ਆਪਣੀ ਫੈਮਿਲੀ ਵਾਸਤੇ ਤੇ ਬਹੁਤ ਵਧੀਆ ਨਿਕਲ ਰਿਹਾ।
Mahajan gift centre ਦੀ ਵਧੇਰੇ ਜਾਣਕਾਰੀ ਲਈ ਸਕਰੀਨ ਦੇ ਵਿੱਚ ਦਿੱਤੇ ਹੋਏ ਨੰਬਰਾਂ ਤੇ ਤੁਸੀਂ ਸੰਪਰਕ ਕਰ ਸਕਦੇ ਹੋ।